ਫਗਵਾੜਾ 'ਚ ਪੈਂਦੇ ਪਿੰਡ ਨਰੂੜ ਵਿਖੇ ਮਾਹੌਲ ਉਸ ਸਮੇਂ ਗਰਮਾ ਗਿਆ ਜਦੋਂ ਪਲਾਟਾਂ ਦਾ ਪਾਣੀ ਪਾਈਪਾਂ ਰਾਹੀਂ ਪਿੰਡ ਦੇ ਸੀਵਰੇਜ ਵਿੱਚ ਪੈਣ ਲੱਗ ਪਿਆ। ਜਦੋਂ ਪਿੰਡ ਵਾਸੀਆਂ ਤੇ ਪੰਚਾਇਤ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਆ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਲੋਕਾਂ ਦੀ ਆਪਸ 'ਚ ਬਹਿਸ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਸ਼ਾਂਤ ਕਰਵਾਇਆ ਅਤੇ ਸੀਵਰੇਜ ਪਾਉਣ ਦਾ ਕੰਮ ਬੰਦ ਕਰਵਾ ਦਿੱਤਾ ਗਿਆ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਇਮਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਬੰਟੀ ਨੇ ਦੱਸਿਆ ਕਿ ਪਿੰਡ ਨਰੂੜ ਦੀ ਸ਼੍ਰੀ ਦਸ਼ਮੇਸ਼ ਵਿਕਾਸ ਸੁਸਾਇਟੀ ਵੱਲੋਂ ਸੀਵਰੇਜ ਪਾਇਆ ਗਿਆ ਹੈ। ਪਿੰਡ ਵਿੱਚ ਕੁਝ ਪਲਾਟਾਂ ਨੂੰ ਕੱਟ ਦਿੱਤਾ ਗਿਆ ਸੀ। ਉਹਨਾਂ ਦੇ ਪਾਣੀ ਦੀ ਨਿਕਾਸੀ ਲਈ ਜੇਸੀਬੀ ਦੀ ਵਰਤੋਂ ਕਰਕੇ ਸੜਕ ਤੋੜਨ ਅਤੇ ਪਿੰਡ ਦੇ ਸੀਵਰੇਜ ਵਿੱਚ ਪਾਣੀ ਪਾਉਣ ਦਾ ਕੰਮ ਚੱਲ ਰਿਹਾ ਸੀ। ਜਦੋਂ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਲੋਕਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਆ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮਾਹੌਲ ਗਰਮਾ ਗਿਆ। ਜਦੋਂ ਇਸ ਬਾਰੇ ਪਿੰਡ ਦੇ ਸਰਪੰਚ ਰਾਜਕਮਲ, ਪੰਚ ਮਨਪ੍ਰੀਤ ਸਿੰਘ, ਪੰਚ ਪਰਮਜੀਤ ਕੌਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੰਚਾਇਤ ਨੂੰ ਮੱਖਣ ਸਿੰਘ ਦੇ ਨਾਮ ਤੇ ਉਹਨਾਂ ਨੇ ਉਹਨਾਂ ਨੂੰ ਸੀਵਰੇਜ ਵਿੱਚ ਪਾਣੀ ਪਾਉਣ ਲਈ ਕਿਹਾ ਸੀ। ਪੰਚਾਇਤ ਨੇ ਇਨਕਾਰ ਕਰ ਦਿੱਤਾ ਸੀ। ਪੰਚਾਇਤ ਮੈਂਬਰਾਂ ਨੇ ਦੱਸਿਆ ਕਿ ਜਦੋਂ ਵੀ ਅਜਿਹਾ ਕੰਮ ਕਰਨਾ ਪੈਂਦਾ ਹੈ ਤਾਂ ਪੰਚਾਇਤ ਤੋਂ ਇਜਾਜ਼ਤ ਲੈ ਕੇ ਹੀ ਕੀਤਾ ਜਾਵੇ। ਜਦੋਂ ਇਸ ਬਾਰੇ ਮੱਖਣ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੰਚਾਇਤ ਨੂੰ ਇਸ ਕੰਮ ਬਾਰੇ ਦੱਸ ਦਿੱਤਾ ਸੀ, ਪਰ ਉਹਨਾਂ ਨੇ ਇਸ ਕੰਮ ਦੀ ਮਨਜ਼ੂਰੀ ਨਹੀਂ ਦਿੱਤੀ। ਹੁਣ ਮੱਖਣ ਸਿੰਘ ਨੇ ਆਪਣੀ ਗਲਤੀ ਮੰਨ ਲਈ ਹੈ। ਪੁਲਿਸ ਮੁਤਾਬਕ ਜੇਕਰ ਕੋਈ ਵੀ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ ਜੀ, ਕੀ ਨਾਮ ਤੇ ਕਿਹੜਾ ਪਿੰਡ ਹੈ ਜੀ?
ਜੀ ਮੇਰਾ ਨਾਮ ਹੈ ਮਹਿੰਦਰ ਸਿੰਘ, ਅ, ਮੈਂ ਸਾਬਕਾ ਮੈਂਬਰ ਪੰਚਾਇਤ ਹੈ ਜੀ ਪਿੰਡ ਨਰੂੜ।
ਹਾਂਜੀ। ਹਾਂ ਸਰ ਜੀ, ਇਹ ਕੀ ਮਾਮਲਾ ਹੈ ਇੱਥੇ ਅੱਜ ਆਹ ਸੜਕ ਪੱਟੀ ਹੋਈ ਹੈ ਜੀ?
ਮਾਮਲਾ ਜੀ ਇਹ ਅੱਡੇ ਕੋਲ ਨਾ ਇੱਕ ਕਲੋਨੀ ਕੱਟ ਹੋਈ ਹੈ, ਇਹ ਜਿੱਦਾਂ ਇਸ ਕਲੋਨੀ ਕੱਟ ਹੋਈ ਇਹਨੂੰ ਪੰਜ ਛੇ ਸਾਲ ਹੋ ਗਏ।
ਜੀ।
ਸਾਡੀ ਪਿਛਲੀ ਪੰਚਾਇਤ ਦੇ ਵਿੱਚ ਵੀ ਇਹ ਸਾਡੇ ਕੋਲ ਬੇਨਤੀ ਕਰਦੇ ਪਏ ਸੀਗੇ ਕਿ ਅਸੀਂ ਇਹਨਾਂ ਨੂੰ ਸੀਵਰੇਜ ਮੁਹੱਈਆ ਕਰਵਾਈਏ, ਪਰ ਸਾਡੇ ਕੋਲ ਉਸ ਚੀਜ਼ ਦੀ ਹਜੇ ਕੋਈ ਗ੍ਰਾਂਟ ਨਹੀਂ ਸੀ, ਕੋਈ ਪਰਮਿਸ਼ਨ ਨਹੀਂ ਸੀਗੀ।
ਜੀ। ਜੀ।
ਨਾਲੇ ਜਿਹੜੇ ਪਿੰਡ ਸੀਵਰੇਜ ਪਿਆ ਆ, ਇਹ ਸਾਡੇ ਪਿੰਡ ਇੱਕ ਸੁਸਾਇਟੀ ਬਣੀ, ਉਹਨਾਂ ਨੇ ਪਵਾਇਆ ਆ, ਇਹ ਪੰਚਾਇਤ ਅੰਡਰ ਨਹੀਂ ਹੈਗਾ ਜੀ।
ਜੀ। ਜੀ।
ਇਸ ਕਰਕੇ ਅਸੀਂ ਇਹ ਸੀਵਰੇਜ ਨਹੀਂ ਇਹਨਾਂ ਦਾ ਪਵਾਇਆ ਸੀਗਾ।
ਜੀ।
ਤੇ ਹੁਣ ਇਹ ਜਿਹੜੇ ਪਿੱਛੇ ਕਲੋਨੀ ਵਾਲੇ ਆ, ਇੱਕ ਦੋ ਬੰਦੇ ਆ, ਉਹ ਵਿਦਆਊਟ ਪਰਮਿਸ਼ਨ, ਨਾ ਪੰਚਾਇਤ ਦੀ ਪਰਮਿਸ਼ਨ ਲਈ ਉਹ, ਨਾ ਸੜਕ ਪੱਟਣ ਦੀ ਪਰਮਿਸ਼ਨ ਲਈ ਹੋਈ ਆ, ਤੇ ਉਹ ਸੀਵਰੇਜ ਪਵਾ ਰਹੇ ਸੀਗੇ।
ਜੀ। ਜੀ।
ਤੇ ਜਦੋਂ ਪਤਾ ਲੱਗਾ ਤਾਂ ਅਸੀਂ ਆ ਕੇ ਰੋਕਿਆ ਤਾਂ ਉਹਨਾਂ ਨੇ ਬਹਿਸਬਾਜ਼ੀ ਸ਼ੁਰੂ ਕੀਤੀ।
ਜੀ।
ਤਾਂ ਮੌਕੇ ਤੇ ਜਿਹੜੇ ਮੋਹਤਬਾਰ ਇਸ ਵੇਲੇ ਦੇ ਆ ਉਹਨਾਂ ਨੂੰ ਬੁਲਾਇਆ ਗਿਆ ਤੇ ਮੁਲਾਜ਼ਮਾਂ ਨੂੰ ਵੀ ਬੁਲਾਇਆ ਗਿਆ, ਤਾਂ ਇਹ ਕੰਮ ਰੋਕਿਆ ਗਿਆ ਤੇ ਹੁਣ ਉਹਨੂੰ ਬੰਦ ਕੀਤਾ ਜਾ ਰਿਹਾ ਜਿਹੜਾ ਪੱਟਿਆ ਸੀਗਾ।
ਜੀ। ਜੀ। ਜੀ।
ਤੇ ਦੂਜਾ ਸਾਡੀ ਮੰਗ ਇਹ ਆ ਕਿ ਜੋ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕੀਤਾ ਗਿਆ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਠੀਕ ਹੈ ਜੀ। ਤੇ ਇਹਦੇ ਵਿੱਚ ਪੰਚਾਇਤ ਦਾ ਕੋਈ ਰੋਲ ਨਹੀਂਗਾ ਜੀ ਪਟਾਉਣ 'ਚ?
ਜੀ ਪੰਚਾਇਤ ਨੇ ਤਾਂ ਸਾਫ਼ ਹੀ ਇਨਕਾਰ ਕਰ ਦਿੱਤਾ ਕਿ ਜੀ ਸਾ- ਸਾਡਾ ਕੋਈ ਰੋਲ ਨਹੀਂ।
ਜੀ।
ਕਹਿੰਦੇ ਸਾਡੇ ਕੋਲ ਇਹ ਪੁੱਛਣ ਆਏ ਸੀਗੇ ਤੇ ਪਰ ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਕਿ ਤੁਸੀਂ ਪਰਮਿਸ਼ਨ ਲਿਆਓ ਸੜਕ ਪੁੱਟਣ ਦੀ ਵੀ ਤਾਂ ਸੀਵਰੇਜ ਪਵਾਉਣ ਦੀ ਵੀ, ਤਾਂ ਤੁਸੀਂ ਪਵਾ ਲਓ।
ਠੀਕ ਹੈ ਜੀ। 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 ਠੀਕ।
ਸਰ- ਪੰਚਾਇਤ ਨੇ ਤਾਂ ਸਾਨੂੰ ਇਹੀ ਦੱਸਿਆ ਕਿ ਅਸੀਂ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ, ਉਲਟਾ ਅਸੀਂ ਇਹਨਾਂ ਨੂੰ ਪਰਮਿਸ਼ਨ ਲੈਣ ਨੂੰ ਕਿਹਾ ਸੀਗਾ।
ਠੀਕ। ਹੁਣ ਬ- ਆਪਣੇ ਏਐਸਆਈ ਸਾਹਿਬ ਆਏ ਸੀਗੇ ਤਾਂ ਕਿੱਦਾਂ ਹੁਣ ਕੰਮ ਇਹ ਰੁਕ ਗਿਆ ਹੈ ਜੀ?
ਏਐਸਆਈ ਸਾਹਿਬ ਕੰਮ ਰੋਕ ਗਏ ਆ, ਤਾਂ ਉਹ ਕਹਿ ਗਏ ਆ ਕਿ ਜਿਹੜਾ ਟ- ਖੱਡੇ ਪੂ- ਅ, ਪੱਟੇ ਗਏ ਆ ਉਹਨਾਂ ਨੂੰ ਪੂਰ ਦਿੱਤਾ ਜਾਵੇ, ਜਿਹੜਾ ਪੈਪ ਆਇਆ ਆ ਉਹ ਕੱਢ ਦਿੱਤਾ ਜਾਵੇ।
ਠੀਕ।
ਤੇ ਦੂਜਾ ਪੀਡਬਲਯੂਡੀ ਡਿਪਾਰਟਮੈਂਟ ਨੂੰ ਵੀ ਇਹ ਇਤਲਾਹ ਕਰ ਦਿੱਤੀ ਗਈ ਆ ਜੇਈ ਸਾਹਿਬ ਨੂੰ, ਤੇ ਉਹਨਾਂ ਨੂੰ ਨਾਮ ਵੀ ਭੇਜ ਦਿੱਤੇ ਗਏ ਆ ਕਿ ਜਿਨ੍ਹਾਂ ਨੇ ਇਹ ਕੰਮ ਕਰਵਾਇਆ ਆ, ਤੇ ਉਹ ਵੀ ਕਹਿੰਦੇ ਆ ਕਿ ਜੇ ਸ਼ਾਇਦ ਕੱਲ੍ਹ ਉਹ ਵਿਜ਼ਿਟ ਕਰੂਗੇ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕਰਵਾਉਣਗੇ।
ਜੀ। ਜੀ। ਠੀਕ। ਹਾਂਜੀ ਸਰ ਜੀ, ਕੀ ਨਾਮ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਅੱਜ ਪੈਪ ਪਾ ਰਹੇ ਸੀਗੇ ਸੀਵਰੇਜ ਦੇ ਵਿੱਚ ਤੇ ਕੀ ਮਾਮਲਾ ਆਇਆ ਜੀ ਉਹ?
ਇਹ ਜੀ ਸਾਡੇ ਪਿੰਡ ਨਰੂੜ ਵਿੱਚ ਅੱਡੇ ਦੇ ਕੋਲ ਦੋ ਤਿੰਨ ਪਲਾਟ ਆ ਜੀ, ਉਹ ਉਹ ਆਪਣੇ ਪਾਣੀ ਦਾ ਸੀਵਰੇਜ ਪੈਪ ਪਾ ਰਹੇ ਸੀਗੇ ਅਤੇ ਉਹਨਾਂ ਨੇ ਦੋ ਕੁ ਦਿਨ ਪਹਿਲਾਂ ਪੰਚਾਇਤ ਨੂੰ ਕਾਲ ਕੀਤੀ ਸੀ ਕਿ ਮੈਂ ਸੀਵਰੇਜ ਪਾਉਣਾ ਚਾਹੁੰਦਾ ਹਾਂ, ਪਰ ਪੰਚਾਇਤ ਨੇ ਕੋਈ ਵੀ ਉਹਨਾਂ ਨੂੰ ਲਿਖਤੀ ਮਤਾ ਪਾ ਕੇ ਨਹੀਂ ਹਾਲੇ ਕੁਛ ਵੀ ਦਿੱਤਾ ਸੀ, ਵੈਸੇ ਹੀ ਗੱਲ ਕੀਤੀ ਸੀ ਫੋਨ 'ਤੇ ਹੀ, ਅਤੇ ਨਾ ਹੀ ਉਹਨਾਂ ਨੇ ਰੋਡ ਵਾਲਿਆਂ ਤੋਂ ਪਰਮਿਸ਼ਨ ਲਈ ਆ।
ਜੀ। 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 ਜੀ।
ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਆ, ਉਹ ਰੋਡ ਵੀ ਉਹਨਾਂ ਨੇ ਪੱਟ ਦਿੱਤਾ।
ਜੀ। ਜੀ।
ਅਤੇ ਜਦੋਂ ਵੀ ਪੰਚਾਇਤ ਨੂੰ ਪਤਾ ਲੱਗਾ ਅਤੇ ਸਾਰਿਆਂ ਨੇ ਜਾ ਕੇ ਮੌਕੇ 'ਤੇ ਉਸ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਕੰਮ ਹੋ ਰਿਹਾ ਸੀ ਉਸ ਨੂੰ ਰੋਕ ਦਿੱਤਾ ਅਤੇ ਪੁਲਿਸ ਨੂੰ ਵੀ ਕਾਲ ਕੀਤੀ ਸੀ, ਉਹ ਵੀ ਆ ਗਏ ਸੀ ਅਤੇ ਉਹ ਜਿਹੜੀ ਵੀ ਬਣਦੀ ਕਾਰਵਾਈ ਹੁਣ ਉਹਨਾਂ 'ਤੇ ਕੀਤੀ ਜਾਊਗੀ।
ਜੀ।
ਅਤੇ ਅੱਗੇ ਵਾਸਤੇ ਹੁਣ ਉਹਨਾਂ ਨੂੰ ਕਿਹਾ ਵੀ ਜਦੋਂ ਵੀ ਇੱਦਾਂ ਦੀ ਕੁਛ ਕੰਮ ਕਰਨਾ ਆ ਪਿੰਡ ਦੇ ਵਿੱਚ ਤੁਸੀਂ, ਤਾਂ ਤੁਸੀਂ ਪਹਿਲਾਂ ਪੰਚਾਇਤ ਦੀ ਪਰਮਿਸ਼ਨ, ਸਰਕਾਰ ਤੋਂ ਮਨਜ਼ੂਰੀ ਲੈ ਕੇ ਹੀ ਇਹ ਕੰਮ ਕਰਨੇ ਆ, ਬਿਨਾਂ ਮਨਜ਼ੂਰੀ ਤੋਂ ਕੋਈ ਕੰਮ ਨਹੀਂ ਕਰਨ ਦਿੱਤਾ ਜਾਊਗਾ ਪਿੰਡ ਵਿੱਚ ਜੀ।
ਜੀ, ਤੇ ਇਹ ਜਿਹੜਾ ਹੁਣ ਪੈਪ ਪਾਏ ਸੀਗੇ ਤੇ ਉਹ ਪੱਟ ਦਿੱਤੇ ਆ ਜੀ?
ਹਾਂਜੀ, ਉਹ ਪੈਪ ਜਿਹੜਾ ਪਾਇਆ ਸੀਗਾ ਉਹ ਕਢਾ ਕੇ ਤਾਂ ਦੁਬਾਰਾ ਜਿਹੜੀ ਆ ਉੱਤੇ ਬਜਰੀ ਪਵਾ ਦਿੱਤੀ ਆ ਅਤੇ ਉਹਨਾਂ ਨੂੰ ਕਿਹਾ ਆ ਕਿ ਇਸ ਰੋਡ ਨੂੰ ਪ੍ਰੋਪਰ ਜਿੱਦਾਂ ਹੈਗਾ ਸੀ ਉਸ ਤਰ੍ਹਾਂ ਸੈੱਟ ਕਰ ਦਿੱਤਾ ਜਾਵੇ ਤਾਂ ਕਿ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਜੀ।
ਠੀਕ। ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ?
ਮੱਖਣ ਸਿੰਘ ਆਲਮਪੁਰ ਤੋਂ। ਮੈਂ ਕਿ ਮੇਰਾ ਇੱਥੇ ਕਲੋਨੀ ਵਿੱਚ ਪਲਾਟ ਸੀਗਾ ਇੱਕ, ਦੋ ਤਿੰਨ ਸੱਜਣਾ ਮਿੱਤਰਾਂ ਦੇ ਹੋਰ ਵੀ ਪਲਾਟ ਸੀਗੇ, ਤੇ ਅਸੀਂ ਪਾਣੀ ਪਿੰਡ ਨੂੰ ਪ- ਪਾ- ਪਾਣੀ ਬਾਰੇ ਮ- ਪ- ਸੀਵਰੇਜ ਕਰਨ ਵਾਸਤੇ ਜੋੜਿਆ ਸੀਗਾ ਤੇ ਪਿੰਡ ਵਾਲਿਆਂ ਨੇ ਇਤਰਾਜ਼ ਮੰਨਿਆ ਵੀ ਇਹ ਗੱਲ ਨੂੰ ਕਰੋ ਬੰਦ ਕੰਮ ਨੂੰ, ਤੇ ਪਿੰਡ ਦੀ ਪਰਮਿਸ਼ਨ ਲੈ ਕੇ ਤੇ ਫਿਰ ਤੁਸੀਂ ਕੰਮ ਤੁਸੀਂ ਕਰ ਸਕਦੇ ਆ।
ਜੀ। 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 ਜੀ।
ਹੁਣ ਇਹ ਸਾਰਾ ਕੰਮ ਬੰਦ ਕਰਕੇ ਮਿੱਟੀ ਪੂਰ ਦਿੱਤੀ ਆ, ਸਾਰਾ ਕੰਮ ਬੰਦ ਕਰ ਦਿੱਤਾ।
ਜੀ। ਤੇ ਇਹ ਪਹਿਲਾਂ ਤੁਸੀਂ ਪੰਚਾਇਤ ਨੂੰ ਨਹੀਂ ਦੱਸਿਆ ਸੀਗਾ ਜੀ?
ਪਹਿਲਾਂ ਗੱਲ ਮਾੜੀ ਜਿਹੀ ਹੋਈ ਸੀ, ਲੇਕਿਨ ਪਰਮਿਸ਼ਨ ਮਿਲੀ ਨਹੀਂ ਸੀ ਹਾਲੇ।
ਅੱਛਾ ਜੀ।
ਗੱਲ ਹੋ ਗਈ ਸੀਗੀ ਤੇ ਪਰਮਿਸ਼ਨ ਕਹਿੰਦੇ ਮਿਲ ਜਾਊਗੀ ਤੁਹਾਨੂੰ, ਤੁਸੀਂ ਲਿਖ ਕੇ ਦਿਓ ਸਾਨੂੰ।
ਜੀ। ਤੇ ਇਹ ਜਿਹੜੀ ਸੜਕ ਪੱਟੀ ਆ, ਇਹਦੀ ਪਰਮਿਸ਼ਨ ਹੈਗੀ ਸੀਗੀ ਜੀ?
ਨਹੀਂ, ਅਜੇ ਵੀ ਨਹੀਂ। ਇਹ ਸਾਡੀ ਗਲਤੀ ਥੋੜੀ ਜਿਹੀ ਸੀ, ਪੱਟ ਹੋ ਗਈ।
ਇਹਦੀ ਵੀ ਹੈ ਨਹੀਂ ਸੀਗੀ। ਠੀਕ ਹੈ ਜੀ। ਤੇ ਹੁਣ ਏਐਸਆਈ ਸਾਹਿਬ ਆਏ ਸੀਗੇ ਇੱਥੇ, ਪ੍ਰਗਟ ਸਿੰਘ ਜੀ ਪਾਂਸਟੇ ਤੋਂ।
ਓਕੇ। ਉਹ ਕਹਿੰਦੇ ਇਹਨੂੰ ਬਰਾ- ਪੱਟ ਕੇ ਬਰਾਬਰ ਕਰ ਦਿਓ, ਲੋਕ ਨੂੰ ਪੂਰ ਦਿਓ ਇਹਨੂੰ, ਪਹਿਲਾਂ ਪਰਮਿਸ਼ਨ ਲੈ ਕੇ ਆਓ, ਦੁਬਾਰਾ ਫੇਰ ਕਰੋ।
ਅੱਛਾ ਜੀ। ਅੱਛਾ, ਹੁਣ ਜਿਹੜੇ ਪੈਪ ਆਏ ਸੀ ਉਹ ਪੱਟ ਦਿੱਤੇ ਆ ਜੀ?
ਹਾਂਜੀ, ਪੱਟ ਦਿੱਤੇ।
ਹਾਂਜੀ ਸਰ, ਇੱਕ ਨਰੂੜ ਪਿੰਡ ਦੇ ਪੈਪ ਪਾਏ ਜਾ ਰਹੇ ਸੀਗੇ ਤੇ ਉਹ ਕੀ ਮਾਮਲਾ ਆ ਜੀ?
ਉਹਦਾ ਨਾ ਮੈਨੂੰ ਫੋਨ ਤੇ ਇਤਲਾਹ ਮਿਲੀ ਸੀਗੀ, ਕਵਿੰਦਰ ਸਿੰਘ ਨੇ ਫੋਨ ਤੇ ਇਤਲਾਹ ਦਿੱਤੀ ਸੀ, ਨਰੂੜ ਵਾਸੀ ਨੇ, ਕਿ ਇੱਥੇ ਰੋਡ ਦੇ ਉੱਤੇ ਕੋਈ ਪੈਪ ਪਾ ਰਿਹਾ ਵਾ ਬਿਨਾਂ ਪਰਮਿਸ਼ਨ ਤੋਂ।
ਜੀ। ਜੀ। ਜੀ।
ਤੇ ਮੈਂ ਆਇਆ ਤੇ ਉਹਨਾਂ ਨੂੰ ਮੈਂ ਰੋਕ ਦਿੱਤਾ ਵਾ ਕਿ ਵੀ ਤੁਹਾਡੇ ਕੋਲ ਜੇ ਪਰਮਿਸ਼ਨ ਹੈਗੀ ਤਾਂ ਦਿਖਾਓ।
ਜੀ। ਜੀ।
ਤੇ ਇਹ ਰੋਕ ਦਿੱਤੇ ਆ ਤੇ ਕਹਿੰਦੇ ਵੀ ਇਹਨਾਂ ਨੂੰ ਬਾਅਦ ਚੌਂਕੀ ਬੁਲਾ ਲਿਆ ਵਾ, ਚੌਂਕੀ ਆਣ ਕੇ ਆਪਣਾ ਜੋ ਵੀ ਜਿਹੜੀ ਵੀ ਕੰਪਲੇਂਟ ਹੋਊਗੀ ਆਮ ਕੰਪਲੇਂਟ ਕਰੇ, ਜੋ ਬਣਦੀ ਕਾਰਵਾਈ ਲਿਆਂਦੀ ਅਮਲ 'ਚ।
ਜੀ। ਜੀ। ਠੀਕ ਹੈ।